Jan Hetaishi, T R P नहीं, भरोसा आपका।
ਮੇਰਾ ਨਾਮ ਮਨੋਜ ਟਾਂਡਾ, ਜਨਰਲ ਸੈਕਟਰੀ, ਲੁਧਿਆਣਾ ਜੁਐਲਰ ਐਸੋਸੀਏਸ਼ਨ ਤੇ Z C M All India Gems and Jewellery Council।
ਹਾਂਜੀ ਜੀ। Manoj ji, ਇਹ ਲਗਾਤਾਰ ਜਿਹੜੇ ਰੇਟ ਵੱਧ ਰਹੇ ਆ ਸੋਨੇ ਦੇ, ਆਏ ਦਿਨ ਐਂ ਲੱਗਦਾ ਕਿ ਦੋ ਹਜ਼ਾਰ, ਚਾਰ ਹਜ਼ਾਰ ਏਦਾਂ ਏਦਾਂ ਦੇ, ਮਤਲਬ ਪਹਿਲੀ ਵਾਰੀ ਹੋਇਆ ਹੈ, ਪਹਿਲਾਂ ਕਦੀ ਏਦਾਂ ਨਹੀਂ ਹੁੰਦਾ ਸੀ, ਇਹ ਕਿਉਂ?
Sandeep ji, ਮੈਂ ਇਸ ਕੰਮ ਦੇ ਵਿੱਚ ਆਏ ਨੂੰ ਮੈਂ ਅਪਰੋਕਸੀਮੇਟਲੀ ਮੈਨੂੰ ਚਾਲੀ ਸਾਲ ਹੋ ਚੁੱਕੇ ਹੈ ਜੀ, ਵੱਧ ਹੋ ਗਏ ਹੈ। ਮੈਂ ਆਪਣੀ ਲਾਈਫ ਦੇ ਵਿੱਚ ਇਸ ਤਰ੍ਹਾਂ ਦਾ ਡਰਾਮੇਬਾਜ਼ੀ ਮੈਟਲਸ ਦੇ ਵਿੱਚ ਕਦੀ ਨਹੀਂ ਦੇਖੀ ਜਿਹੜੀ ਇਹ ਹੋਈ ਹੈ। ਇਹ ਕੋਈ ਸਪੈਕੂਲੇਸ਼ਨ ਨਹੀਂ, ਇਹ ਕੋਈ ਗੇਮ ਨਹੀਂ, ਕਿਸੇ ਦੇ ਕੋਈ ਸਮਝ ਨਹੀਂ ਆ ਰਹੀ। ਇਹਦੇ ਵਿੱਚ ਲੋਕ ਕਹਿ ਦਿੰਦੇ ਕਿ ਜੂਲਰ ਕਮਾ ਗਏ, ਜਦ ਕਿ ਇਹਦੇ ਵਿੱਚ ਜੂਲਰ ਲਾਸ ਚ ਆਉਂਦੇ ਹੈ।
ਜੀ।
ਦੇਖੋ, ਸਟਾਕ ਪਿਆ ਵੱਧ ਗਿਆ, ਸਟਾਕ ਪਿਆ ਘਟ ਗਿਆ, ਇਹ ਇੱਕ ਬੇਕਾਰ ਦੀਆਂ ਗੱਲਾਂ। ਕੋਈ ਆਪਣੇ ਘਰਾਂ ਦੀਆਂ ਕੀਮਤਾਂ ਨਹੀਂ ਗਿਣਦਾ ਹੁੰਦਾ।
ਬਿਲਕੁਲ ਠੀਕ ਹੈ।
ਜੇ ਆਪਾਂ ਇੱਕ ਕੋਠੀ ਅੱਜ ਵੀਹ ਲੱਖ ਦੀ, ਉਹ ਗੱਲ ਦੋ ਕਰੋੜ ਦੇ ਉਹ ਵੇਚਣ ਨਹੀਂ ਤੁਰ ਪੈਣਾ।
ਹਾਂ ਨਾ, ਕੋਠੀ ਲੈਣ ਵੇਲੇ ਸੈਂਟੀਮੈਂਟਸ ਹੋਰ ਹੁੰਦੇ ਆ ਤੇ ਗੋਲਡ ਵੇਲੇ ਵੀ ਸੈਂਟੀਮੈਂਟਸ ਸੇਵਿੰਗ।
ਸਾਡੇ ਸਾਡੀ ਪ੍ਰਾਪਰਟੀ ਹੈ, ਸਾਡੀ ਪ੍ਰਾਪਰਟੀ ਹੈ।
ਜੀ।
ਪ੍ਰੋਫਿਟ ਹੁੰਦੇ ਕਰੰਟ ਦੇ ਉੱਤੇ।
ਜੀ।
ਅੱਜ ਅਸੀਂ ਰੇਟ ਕਸਟਮਰ ਰਿਟੇਲ ਨਾਲ ਸਾਨੂੰ ਬੁੱਕ ਕਰ ਜਾਂਦਾ ਹੈ ਅੱਸੀ ਹਜ਼ਾਰ ਰੁਪਏ। ਉਹ ਸਾਨੂੰ ਅਸੀਂ ਐਜ਼ ਅ ਗੁੱਡ ਫੇਥ ਉਹਨਾਂ ਤੋਂ ਆਰਡਰ ਲੈ ਲੈਂਦੇ ਹਾਂ, ਰੇਟ ਵੀ ਬੁੱਕ ਕਰ ਲੈਂਦੇ ਹਾਂ, ਤੇ ਜਦੋਂ ਉਹ ਲੈਣ ਆਉਂਦਾ ਤੇ ਉਸ ਦਿਨ ਪਾ ਨੱਬੇ ਹਜ਼ਾਰ, ਬਾਨਵੇਂ ਹਜ਼ਾਰ ਹੁੰਦਾ।
ਬਿਲਕੁਲ ਠੀਕ ਹੈ।
ਸਾਡਾ ਤਾਂ ਪ੍ਰੋਫਿਟ ਵੀ ਨਹੀਂ ਹੁੰਦਾ ਜਿੰਨਾ ਸਾਨੂੰ ਪੱਲਿਓਂ ਪਾਉਣਾ ਪੈਂਦਾ, ਕੋਈ ਪੇਮੈਂਟ ਵੀ ਉਸ ਦਿਨ ਆਉਣੀਆਂ ਹੁੰਦੀਆਂ। ਚਲੋ, ਪਾਰਟ ਆਫ ਗੇਮ ਹੈ, ਪਾਰਟ ਆਫ ਬਿਜ਼ਨਸ ਹੈ, ਚੱਲਦਾ ਰਹਿੰਦਾ। ਜਿਹੜੀ ਹੁਣ ਤੁਸੀਂ ਗੱਲ ਕੀਤੀ ਹੈ ਕਿ ਗੋਲਡ ਦੀ ਤੇਜ਼ੀ ਦਾ, ਇਹਦਾ ਇੱਕ ਬੜਾ ਵੱਡਾ ਕਾਰਨ ਹੈ, that is international changes.
ਜੀ। ਜੀ।
ਕਿਸੇ ਨੂੰ ਨਹੀਂ ਪਤਾ ਸੀਗਾ ਕਿ ਮਿਸਟਰ ਟਰੰਪ ਆ ਕੇ ਆਹ ਕੰਮ ਕਰਨਗੇ।
ਜੀ।
ਇੱਕ ਟ੍ਰੇਡ ਵਾਰ ਸ਼ੁਰੂ ਹੋ ਗਈ। ਵਾਰ ਵਾਰ ਹੈ, ਚਾਹੇ ਉਹ ਟ੍ਰੇਡ ਵਾਰ ਹੈ, ਚਾਹੇ ਉਹ ਕੰਟਰੀ ਦੇ ਉੱਤੇ ਬੰਬਾਰਡਮੈਂਟ ਦੀ ਵਾਰ ਹੈ। ਹਰ ਚੀਜ਼ ਦਾ ਇਫੈਕਟ ਹਮੇਸ਼ਾ ਗੋਲਡ ਤੇ ਆਉਂਦਾ, ਕਿਉਂਕਿ ਦੁਨੀਆ ਵਿੱਚ ਇਹਨੂੰ ਸੇਫ ਹੈਵਨ ਬਾਇੰਗ ਕਿਹਾ ਜਾਂਦਾ ਹੈ। ਲੋਕ ਆਪਣਾ ਪੈਸਾ ਮੈਕਸਿਮਮ ਇਹਦੇ ਵਿੱਚ ਲਗਾਉਣਾ ਸ਼ੁਰੂ ਕਰ ਦਿੰਦੇ ਆ। ਹੁਣ ਇੱਕ ਨਵਾਂ ਜਿਹੜਾ ਕੰਮ ਹੋਇਆ, that is ਜਦੋਂ ਕੰਟਰੀਆਂ ਹੀ ਬਾਈ ਕਰਨ ਲੱਗ ਜਾਣ ਤੇ ਉੱਥੇ ਤਾਂ ਹੁਣ ਚੀਜ਼ ਤਾਂ ਓਨੀ ਹੀ ਹੈ।
ਬਿਲਕੁਲ ਠੀਕ ਹੈ।
ਹੁਣ ਇਹ ਤਾਂ ਇਹ ਕੋਈ ਇਦਾਂ ਦੀ ਚੀਜ਼ ਨਹੀਂ ਹੈਗੀ ਕਿ ਤੁਸੀਂ ਮਿੱਟੀ ਪੱਟੋ ਤੇ ਸੋਨਾ ਨਿਕਲਿਆ ਆ। ਜਿਹੜੀਆਂ ਗੋਲਡ ਦੀਆਂ ਸਾਊਥ ਅਫਰੀਕਾ ਦੀ ਮਾਈਨ ਹੈਗੀ ਹੈ,
ਜੀ।
ਮੈਂ ਦੇਖੀ ਨਹੀਂ, ਮੈਂ ਨੈਕਸਟ ਵਗੈਰਾ ਦੇਖੀਆਂ, ਤੁਸੀਂ ਲੋਕ ਦੇਖ ਦੇਖ ਸਕਦੇ ਹੋ। ਉਹਦਾ ਜਿਹੜਾ ਦਾਇਰਾ ਹੈ ਨਾ, ਉਹ ਕਈ ਕਿਲੋਮੀਟਰਾਂ 'ਚ ਹੈ, ਜਿਹਨੂੰ ਪੱਟ ਪੱਟ ਕੇ ਔਰ ਦਸ ਬਾਰਾਂ ਬਾਰਾਂ ਕਿਲੋਮੀਟਰ ਥੱਲੇ ਤੱਕ ਚਲੇ ਜਾਂਦੇ ਹੈਗੇ ਮਸ਼ੀਨ 'ਚ ਲੈ ਕੇ।
ਜੀ
ਉੱਥੋਂ ਗੋਲਡ ਨਿਕਲਦਾ, ਉਹ ਡੇ ਬਾਈ ਡੇ ਹੋਰ ਡੀਪ ਜਾ ਰਿਹਾ ਜਾਂ ਘਟ ਰਿਹਾ।
ਹੂੰ
ਡਿਮਾਂਡ ਓਨੀ ਦੀ ਓਨੀ ਹੈ। ਗੋਲਡ ਨੂੰ ਕਿੰਨਾ ਕੁ ਕਰ ਸਕਦੇ, ਜਿੰਨੀ ਕਿ ਇੱਕ ਇੱਕ ਲਿਮਟ ਹੈ ਕੱਢਣ ਦੀ।
ਬਿਲਕੁਲ।
ਇਹ ਨਹੀਂ ਕਿ ਆਪਾਂ ਚਾਹ ਕੇ ਵੀ ਇਹਨੂੰ ਦਸ ਕਿਲੋ ਦਾ ਪੰਜਾਹ ਕਿਲੋ ਕਰ ਲਾਂਗੇ, ਪੋਸੀਬਿਲਿਟੀ ਨਹੀਂ ਹੁੰਦੀ।
ਨਹੀਂ।
ਪੋਪੂਲੇਸ਼ਨ ਵਰਲਡ ਦੀ ਵਧੀ, ਕੰਜ਼ੰਪਸ਼ਨ ਵਧੀ। ਅੱਗੇ ਕੀ ਹੁੰਦਾ ਸੀਗਾ ਕਿ ਜਦੋਂ ਕੰਟਰੀਜ਼ ਦਾ ਨਾ ਇੱਕ ਬੇਸ ਗਿਣਿਆ ਜਾਂਦਾ ਸੀ ਕਿ ਇਹ ਕਰੰਸੀ ਗੋਲਡ ਦੇ ਅਗੇਂਸਟ ਛਾਪਦੇ ਹੈ।
ਬਿਲਕੁਲ ਠੀਕ ਹੈ।
ਇਹ ਸਾਰੀ ਦੁਨੀਆ ਦੇ ਵਿੱਚ ਇੱਕ ਕਾਰਨ ਹੁੰਦਾ ਸੀਗਾ।
ਬਿਲਕੁਲ, ਗੋਲਡ ਦੇ ਰਿਜ਼ਰਵ ਹੈਗੇ।
ਉਹ ਰਿਜ਼ਰਵ ਦੇ ਰੱਖਦੇ ਸੀਗੇ। ਉਹ ਚੀਜ਼ਾਂ ਖਤਮ ਹੋ ਗਈਆਂ, ਇਨਫਲੇਸ਼ਨ ਸ਼ੁਰੂ ਹੋ ਗਈ।
ਜੀ।
ਪਰ ਹੁਣ ਨਵਾਂ ਕੰਮ ਸ਼ੁਰੂ ਹੋ ਗਿਆ, ਕੰਟਰੀਆਂ ਫਿਰ ਬਾਇੰਗ ਕਰਨ ਲੱਗ ਗਈਆਂ। ਅਮਰੀਕਾ ਨੇ ਸਟਾਪ ਕਰ ਲਿਆ।
ਜੀ।
ਉਸ ਤੋਂ ਬਾਅਦ ਨੈਕਸਟ ਪ੍ਰੋਬਲਮ ਜਿਹੜੀ ਆਈ ਹੈ ਚਾਈਨਾ, ਉਹ ਵੈਰੀ ਸਮਾਰਟ ਕੰਟਰੀ ਹੈ। ਉਹ ਉਹਨਾਂ ਦੀ ਗਿਣਤੀ ਉੱਥੋਂ ਸ਼ੁਰੂ ਹੁੰਦੀ ਜਿੱਥੇ ਆਪਣੇ ਲੋਕਾਂ ਦੀ ਗਿਣਤੀਆਂ ਖਤਮ ਹੋ ਜਾਂਦੀਆਂ, ਉੱਥੇ ਚਾਈਨਾ ਸ਼ੁਰੂ ਹੁੰਦਾ।
ਜੀ।
ਉਹ ਜਦੋਂ ਰੇਟ ਉੱਤੇ ਚਲੇ ਜਾਂਦਾ ਵਾ, ਉਹ ਸੈਲਿੰਗ ਕਰਨ ਲੱਗ ਜਾਂਦੇ ਆ, ਥੱਲੇ ਆਂਦਾ ਬਾਇੰਗ ਕਰਨ ਲੱਗ ਜਾਂਦੇ ਆ, ਉਹ ਟ੍ਰੇਡਿੰਗ ਕਰ ਲੈਂਦੇ ਹੈਗੇ ਆ।
ਬਿਲਕੁਲ ਠੀਕ ਹੈ।
ਆਮ ਕੰਟਰੀਆਂ ਟ੍ਰੇਡਿੰਗ ਨਹੀਂ ਕਰਦੀਆਂ। ਹੁਣ ਉਹਨਾਂ ਨੇ ਰਿਜ਼ਰਵ ਵਧਾਤੇ, ਇਟਲੀ ਨੇ ਰਿਜ਼ਰਵ ਵਧਾਤੇ, ਸਭ ਕੰਟਰੀ ਆਪਣੇ ਆਪਣੇ ਰਿਜ਼ਰਵ। ਇਵਨ ਇੰਡੀਆ ਵਿੱਚ ਵੀ ਲੈ ਲਓ, ਜਦੋਂ ਡਾਕਟਰ ਮਨਮੋਹਨ ਸਿੰਘ ਦੀ ਮਿਨਿਸਟਰੀ ਸੀਗੀ ਤੇ ਉਸ ਵੇਲੇ ਮੇਰਾ ਖਿਆਲ ਇੰਡੀਆ ਕੋਲ ਚਾਰ ਸੌ ਟਨ ਦੇ ਏਟੇ ਪੇਟੇ ਸੀਗਾ, ਜਿਹੜਾ ਅੱਜ ਮਿਸਟਰ ਮੋਦੀ ਅੱਠ ਸੌ ਟਨ ਦੇ ਕਰੀਬ ਲੈ ਗਏ। ਇਹ ਚਾਰ ਸੌ ਟਨ ਆਇਆ ਤਾਂ ਵਰਲਡ ਮਾਰਕੀਟ ਚੋਂ ਹੀ ਹੈ ਨਾ, ਤੇ ਨੈਚੁਰਲੀ ਇਹਦੀ ਵੀ ਕਮੀ ਹੋਣੀ ਸ਼ੁਰੂ ਹੋ ਗਈ।
ਬਿਲਕੁਲ।
ਕੁਝ ਜਦੋਂ ਹੁਣ ਆ ਟ੍ਰੇਡ ਵਾਰ ਸ਼ੁਰੂ ਹੋ ਗਈ, ਲੋਕਾਂ ਨੇ ਆਪਣਾ ਪੈਸਾ ਕੱਢ ਕੇ ਕੱਲ ਨੂੰ ਡਾਲਰ ਦੀ ਡੀਵੈਲਿਊ ਨਾ ਹੋ ਜਾਏ, ਇਹ ਵੀ ਕਾਰਨ ਹੋ ਸਕਦਾ ਨਾ, ਉਹ ਆਪਣਾ ਡਾਲਰ ਇੱਧਰ ਲਗਾਉਣ ਲੱਗ ਗਏ।
ਜੀ। ਬਿਲਕੁਲ।
ਇਹ ਜਿਹੜੀ ਲੋਕਾਂ ਦੇ ਮਨ 'ਚ ਇੱਕ ਇੰਡੀਆ ਦੇ ਵਿੱਚ ਆਮ ਤੌਰ ਮੈਂ ਵੀ ਕੰਮ ਕਰਦੇ ਨਹੀਂ ਹੋਊਗੀ, ਵਹਿਮ ਹੁੰਦਾ ਹੈ, ਸਾਨੂੰ ਫੋਨ ਵੀ ਆਊ, ਕਸਟਮਰ ਹੀ ਕਹਿਣਗੇ ਵਿਆਹਾਂ ਤੋਂ ਬਾਅਦ ਸੋਨਾ ਘਟ ਜਾਏਗਾ, ਸ਼ਰਤਾਂ 'ਚ ਘਟ ਜਾਏਗਾ, ਇਹ ਹੋ ਜਾਏਗਾ। ਇਹਦਾ ਕੋਈ ਕਾਰਨ ਨਹੀਂ ਹੁੰਦਾ। ਇੰਡੀਆ ਦੇ ਦੋ ਚਾਰ ਟਨ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਵਰਲਡ ਮਾਰਕੀਟ।
ਠੀਕ ਹੈ, ਪਰ ਹੁਣ ਕੀ ਇਹ ਏਦਾਂ ਹੀ ਰਹੇਗਾ? ਜਿਵੇਂ ਸੋਨਾ ਆਮ ਆਦਮੀ ਦੇ ਦੀ ਗੱਲਬਾਤ ਕਰੀਏ, ਉਹ ਤਾਂ ਸੋਨਾ ਹੁਣ ਉਹਨਾਂ ਨੂੰ ਸੁਪਨਾ ਹੀ ਲੱਗਣ ਲੱਗ ਪਿਆ, ਜਦਕਿ ਇੱਕ ਸੋਨਾ ਲੈਣਾ ਉਹਨੂੰ ਆਪਾਂ ਸੇਵਿੰਗਸ ਮੰਨਦੇ।
ਦੇਖੋ, ਇਹ ਡੇ ਬਾਈ ਡੇ ਜਿਹੜੀਆਂ ਹੁਣ ਗੋਲਡਮੈਨ ਸੈਕਸ ਨੇ ਆ ਨਵਾਂ ਆਇਆ ਹੈ, ਉਹ ਆਪਣਾ ਕੁਝ ਦੇਰ ਬਾਅਦ ਆਪਣੀਆਂ ਇਨਫੋਰਮੇਸ਼ਨ ਚੇਂਜ ਕਰ ਦਿੰਦੀਆਂ ਐਸ ਪਰ ਵਰਲਡ ਦੇ ਸਿਸਟਮ ਦੇ ਨਾਲ।
ਜੀ।
ਪਹਿਲਾਂ ਉਹਨਾਂ ਨੇ ਤਿੰਨ ਹਜ਼ਾਰ ਡਾਲਰ ਦਿੱਤਾ ਸੀਗਾ, ਫਿਰ ਉਹਨਾਂ ਨੇ ਤੇਤੀ ਸੌ ਡਾਲਰ ਦਿੱਤਾ, ਹੁਣ ਉਹਨਾਂ ਨੇ ਪੰਤਾਲੀ ਸੌ ਡਾਲਰ ਟਾਰਗੇਟ ਦੇ ਦਿੱਤਾ।
ਜੀ।
ਸਾਲ ਦੇ ਵਿੱਚ। ਪੰਤਾਲੀ ਸੌ ਟਾਰਗੇਟ ਡਾਲਰ ਟਾਰਗੇਟ ਵੀ ਜੇ ਡਾਲਰ ਦਾ ਰੇਟ ਆਪਣਾ ਇੱਥੇ ਕੀ ਰਵੇ ਤਾਂ ਇੰਡੀਆ ਦੇ ਵਿੱਚ ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਬਣਦਾ ਹੈ, ਜਿਹੜਾ ਇਸ ਸਾਲ ਚ ਆ ਸਕਦਾ ਹੈ।
ਜੀ ਹੂੰ,
ਹੁਣ ਗਈ ਰਹੀ ਗੱਲ ਕਿ ਤੁਸੀਂ ਜਿਹੜੀ ਮੈਨੂੰ ਕੁਐਸਚਨ ਪੁੱਛਿਆ ਕਿ ਇੱਦਾਂ ਹੀ ਰਹੇਗਾ।
ਜੀ।
ਦੇਖੋ, ਜਦੋਂ ਹੁਣ ਨੱਬੇ, ਪਚਾਨਵੇਂ, ਅਠਾਨਵੇਂ ਹਜ਼ਾਰ ਰੁਪਇਆ ਹੋ ਗਿਆ, ਜੇ ਇੱਥੋਂ ਕਿਸੇ ਵੇਲੇ ਕਰੈਕਸ਼ਨ ਦਸ ਬਾਰਾਂ ਪਰਸੈਂਟ ਦੀ ਆ ਵੀ ਜਾਵੇ, ਉਹ ਇੱਕ ਮਾਈਨਰ ਕਰੈਕਸ਼ਨ ਹੁੰਦੀ ਹੈ।
ਜੀ। ਬਿਲਕੁਲ ਠੀਕ ਹੈ, ਜਿਵੇਂ ਚਾਰ ਹਜ਼ਾਰ ਇੱਕ ਦਿਨ ਲਈ ਗਿਰਿਆ, ਉਸ ਤੋਂ ਬਾਅਦ ਦਸ ਹਜ਼ਾਰ
ਹਾਂ, ਹੁਣ ਦੇਖੋ ਤੁਸੀਂ ਸਟਾਕ ਐਕਸਚੇਂਜ ਮਾੜੀ ਜਿਹੀ ਘਟੀ, ਹੁਣ ਫਿਰ ਰਾਈਜ਼ ਕਰਨੀ ਸ਼ੁਰੂ ਹੋ ਗਈ।
ਬਿਲਕੁਲ।
ਆਲਵੇਜ਼ ਇੱਕ ਚੀਜ਼ ਦਾ ਕ੍ਰਾਈਟੇਰੀਆ, ਤੁਸੀਂ ਵੀ ਹਿਸਟਰੀ ਦੇਖ ਲਓ ਵੀ ਜਿਹੜਾ ਰੇਟ ਇੱਕ ਵਾਰੀ ਬਣ ਗਿਆ ਨਾ, ਉਹ ਸੈਕਿੰਡ ਟਾਈਮ ਉਸ ਤੋਂ ਉੱਪਰ ਹੀ ਜਾਂਦਾ ਵਾ।
ਜੀ। ਬਿਲਕੁਲ।
ਇਹ ਪਤੰਗ ਹੈ, ਇੱਕ ਝੋਕ ਲੈ ਕੇ ਉੱਪਰ ਆਏਗੀ।
ਠੀਕ ਹੈ।
ਇੱਥੋਂ ਠੀਕ ਹੈ ਪੰਜ ਸੱਤ ਹਜ਼ਾਰ ਕਿਸੇ ਟਾਈਮ ਘਟ ਵੀ ਸਕਦਾ ਹੈ, ਬਟ not ਸ਼ੋਰ। ਫਿਲਹਾਲ ਤਾਂ ਖੈਰ ਉਹ ਵਨ ਸਾਈਡਡ ਚਲਾ ਰਿਹਾ ਹੈ।
ਪਰ ਜੀ ਬਾਜ਼ਾਰ 'ਚ ਇਦਾਂ ਦੀ ਵੀ ਗੱਲਾਂ ਆ ਰਹੀਆਂ ਕਿ ਸਪੈਕੂਲੇਸ਼ਨ ਵੀ ਇਹਦੀ ਆੜ 'ਚ ਬੜੀ ਚੱਲ ਰਹੀ ਹੈ, ਐਕਚੁਅਲ 'ਚ ਰੇਟ ਕੁਛ ਹੈ ਜੇ ਪ੍ਰੈਕਟੀਕਲ ਅਸੀਂ ਗੱਲ ਕਰੀਏ, ਅਹ ਪਰ ਬਾਜ਼ਾਰ 'ਚ ਸਸਤੇ ਰੇਟਾਂ ਤੇ ਵੀ।
ਹੂੰ। ਉਹਦਾ ਕਾਰਨ ਇਹ ਹੈ ਨਾ, ਜਿਸ ਤਰ੍ਹਾਂ ਹੁਣ ਇਸ ਟਾਈਮ ਗੋਲਡ ਨੂੰ ਅਸੀਂ ਐਕਚੁਅਲ ਰੇਟ ਮੰਨ ਕੇ ਚੱਲੀਏ ਤੇ ਗੋਲਡ ਅਠਾਨਵੇਂ ਹਜ਼ਾਰ ਪਲੱਸ ਚੱਲਦਾ ਹੈ ਤੇ ਜਦਕਿ ਬਾਜ਼ਾਰ ਵਿੱਚ ਪੈਰਲਲ ਮਾਰਕੀਟ ਦੇ ਵਿੱਚ ਚੁਰਾਨਵੇਂ, ਸਾਢੇ ਚੁਰਾਨਵੇਂ ਹਜ਼ਾਰ ਗੋਲਡ ਮਿਲ ਜਾ ਮਿਲ ਰਿਹਾ ਹੈ।
ਜੀ। ਜੀ, ਇਹਦਾ ਰੀਜ਼ਨ ਕੀ ਹੈ?
ਉਹਦਾ ਉਹਦਾ ਕਾਰਨ ਹੈ ਕਿ ਅਹ, ਲੋਕ ਪ੍ਰੋਫਿਟ ਟੇਕਿੰਗ ਤੇ ਜਾਂਦੇ ਹੈਗੇ ਆ।
ਟ੍ਰੇਡਿੰਗ ਕਰਨ ਲੱਗ ਪਏ।
ਪ੍ਰੋਫਿਟ ਟੇਕਿੰਗ ਜਾਵੇ।
ਬਿਲਕੁਲ ਠੀਕ ਹੈ।
ਜਦੋਂ ਡਿਮਾਂਡ ਐਂਡ ਸਪਲਾਈ ਉੱਪਰ ਹੈ, ਇਸ ਟਾਈਮ ਡਿਮਾਂਡ ਬਹੁਤ ਰੇਅਰ ਹੈ।
ਜੀ।
ਤੁਸੀਂ ਦੇਖ ਰਹੇ ਹੋ ਸ਼ੋਰੂਮਸ ਖਾਲੀ ਪਏ ਹੈ, ਰਿਟੇਲ ਸੈਕਟਰ ਖਰਾਬ ਹੋ ਗਿਆ।
ਬਿਲਕੁਲ।
ਅਸੀਂ ਲੋਕਾਂ ਨੇ ਇਹਦੇ ਚ ਲਾਸ ਹੀ ਕੀਤੇ, ਸਾਨੂੰ ਕੋਈ ਬੈਨੀਫਿਟਸ ਥੋੜੀ ਹੈਗੀ ਹੈ।
ਬਿਲਕੁਲ ਠੀਕ ਹੈ। ਸੋ ਆਮ ਬਾਇਰ ਨੂੰ, ਜਿਹੜਾ ਇੱਕ ਆਮ ਕਸਟਮਰ ਸੀ, ਉਹਨੂੰ ਕੀ ਸਲਾਹ ਦਿੰਦੇ ਹੋ ਅਹ ਕਿ ਜੇ ਗੋਲਡ ਹੁਣ ਭੁੱਲ ਜਾਣ?
ਨੋ।
ਜੀ।
ਮੈਂ ਇਹ ਕਦੀ ਨਹੀਂ ਕਹਾਂਗਾ, ਚਾਹੇ ਕਹਾਂਗਾ ਮੇਰਾ ਟ੍ਰੇਡ ਹੈ।
ਜੀ।
ਆਪਣੇ ਰਿਜ਼ਰਵਸ, ਆਪਣੀਆਂ ਸੇਵਿੰਗਸ ਦਾ ਮਿਨੀਮਮ ਤੋਂ ਮਿਨੀਮਮ ਪੱਚੀ ਪਰਸੈਂਟ ਇਨ ਗੋਲਡ ਵਿੱਚ ਯੂਜ਼ ਕਰਨ ਔਰ ਬਾਈ ਔਨ ਐਵਰੀ ਡਿਪ। ਜੇ ਕੋਈ ਤੁਹਾਨੂੰ ਡਿਪ ਨਜ਼ਰ ਆਉਂਦੀ ਹੈ ਨਾ, ਇੱਕ ਨਾ ਆਪਣੇ ਮੁਲਕ ਵਿੱਚ ਫਿਕਲ ਮਾਈਂਡਡ ਲੋਕਾਂ ਦੀ ਬੜੀ ਹੈਗੀ ਹੈ। ਤਿੰਨ ਹਜ਼ਾਰ ਰੁਪਏ ਰੇਟ ਘਟਿਆ, ਨਿਊਜ਼ ਆਣੀ ਸ਼ੁਰੂ ਹੋਈ ਸੋਸ਼ਲ ਮੀਡੀਆ ਤੇ ਜੀ ਪੰਜਾਹ ਹਜ਼ਾਰ ਰਹਿ ਜਾਣਾ, ਪਚਵੰਜਾ ਹਜ਼ਾਰ ਰਹਿ ਜਾਣਾ, ਪੰਤਾਲੀ ਹਜ਼ਾਰ ਰਹਿਣਾ, ਪੈਂਤੀ। ਉਹ ਇਹ ਫ੍ਰੀ ਨਹੀਂ ਹੋ ਜਾਣਾ ਰੇਟ। ਇਹ ਸੋਨਾ ਹੈ, ਇਹ ਕੋਈ ਐਦਾਂ ਦੀ ਚੀਜ਼ ਨਹੀਂ। ਈਵਨ ਲੋਹਾ ਨਹੀਂ ਤਾਂ ਘਟਦਾ, ਜਿਹੜਾ ਜਿਹੜਾ ਅਰਥ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਟਾਈਮ ਲੋਹਾ ਹੈ ਨਾ ਮੈਟਲ ਦੇ ਵਿੱਚ, ਉਹ ਨਹੀਂ ਘਟਦਾ ਇਦਾਂ, ਤੇ ਸੋਨਾ ਤਾਂ ਬਹੁਤ ਥੋੜੀ ਚੀਜ਼ ਹੈ, ਕਿੱਥੋਂ ਘਟ ਜਾਏਗਾ?